ਇਹ ਆ 25 ਦੀ 29 30 ਵਾਲੀ ਡੇਟ, ਜਿਹੜੀ ਨਵੰਬਰ ਦੀ ਡੇਟ ਹੈ।
2025 29 ਨਵੰਬਰ ਦੀ ਡੇਟ।
ਹਾਂਜੀ, 29 29 30 ਵਾਲੀ ਰਾਤ ਨੂੰ 3 ਵੱਜ ਕੇ 33 ਮਿੰਟ 37 ਸਕਿੰਟ ਤੇ ਸੰਸਾਰ ਦਾ ਤੇ ਭਾਰਤ ਦਾ ਨਕਸ਼ਾ ਬਦਲਦਾ। ਇਹ ਮੈਂ ਪਹਿਲਾਂ ਕਹਿ ਚੁੱਕਿਆ, ਮਤਲਬ ਪਹਿਲਾਂ ਪਾ ਚੁੱਕਿਆ, ਕੋਈ ਸਮਝੋ ਨਾ
ਪਰ ਕਿਸ ਤਰ੍ਹਾਂ ਦਾ ਬਦਲਾਵ ਹੋਣਾ ਹੈ, ਜਿਵੇਂ ਤੁਸੀਂ ਦੱਸ ਰਹੇ ਹੋ?
ਬਦਲਾਵ ਜੀ ਇਸ ਤਰ੍ਹਾਂ ਵੀ ਸੰਸਾਰ ਦਾ ਨਕਸ਼ਾ ਬਦਲ ਜਾਣਾ। ਕਿੱਦਾਂ ਹੋਣਾ? ਜਦੋਂ ਪਾਪ ਵੱਧ ਜਾਂਦਾ, ਫਿਰ ਉੱਥੇ ਸੰਸਾਰ ਦੇ ਪਾਪ ਨੂੰ ਖਤਮ ਕਰਨਾ, ਇੱਕ ਵਾਰੀ ਸ੍ਰਿਸ਼ਟੀ ਦਾ ਸੰਘਾਰ ਹੁੰਦਾ, ਨਾਸ਼ ਹੁੰਦਾ, ਉਹਦੇ ਵਿੱਚ ਚੰਗੇ ਵੀ ਮਾਰੇ ਜਾਂਦੇ ਨੇ।
ਤੁਸੀਂ ਇੱਕ ਹੁਣ ਆਉਣ ਵਾਲੇ ਸਮੇਂ ਦੀ ਵੀ ਭਵਿੱਖਬਾਣੀ ਕਰਦੇ ਹੋ, ਉਹ ਕੀ ਹੈ?
ਆਉਣ ਵਾਲੇ ਸਮੇਂ ਦੀ ਜੇ ਇਹ ਮੈਂ 1.5 ਸਾਲ, ਸ਼ਾਇਦ 2 ਸਾਲ ਪਹਿਲਾਂ ਫੇਸਬੁੱਕ ਤੇ ਪਾ ਚੁੱਕਿਆ ਜੀ। ਜਾਂ ਇਹ ਆ 25 ਦੀ 29 30 ਵਾਲੀ ਡੇਟ, ਜਿਹੜੀ ਨਵੰਬਰ ਦੀ ਡੇਟ ਹੈ।
2025 29 ਨਵੰਬਰ ਦੀ ਡੇਟ।
ਹਾਂਜੀ, 29 29 30 ਵਾਲੀ ਰਾਤ ਨੂੰ 3 ਵੱਜ ਕੇ 33 ਮਿੰਟ 37 ਸਕਿੰਟ ਤੇ ਸੰਸਾਰ ਦਾ ਤੇ ਭਾਰਤ ਦਾ ਨਕਸ਼ਾ ਬਦਲਦਾ। ਇਹ ਮੈਂ ਪਹਿਲਾਂ ਕਹਿ ਚੁੱਕਿਆ, ਮਤਲਬ ਪਹਿਲਾਂ ਪਾ ਚੁੱਕਿਆ, ਕੋਈ ਸਮਝੋ ਨਾ।
ਪਰ ਕਿਸ ਤਰ੍ਹਾਂ ਦਾ ਬਦਲਾਵ ਹੋਣਾ ਹੈ, ਜਿਵੇਂ ਤੁਸੀਂ ਦੱਸ ਰਹੇ ਹੋ?
ਬਦਲਾਵ ਜੀ ਇਸ ਤਰ੍ਹਾਂ ਵੀ ਸੰਸਾਰ ਦਾ ਨਕਸ਼ਾ ਬਦਲ ਜਾਣਾ। ਕਿੱਦਾਂ ਹੋਣਾ? ਜਦੋਂ ਪਾਪ ਵੱਧ ਜਾਂਦਾ, ਫਿਰ ਉੱਥੇ ਸੰਸਾਰ ਦੇ ਪਾਪ ਨੂੰ ਖਤਮ ਕਰਨਾ, ਇੱਕ ਵਾਰੀ ਸ੍ਰਿਸ਼ਟੀ ਦਾ ਸੰਘਾਰ ਹੁੰਦਾ, ਨਾਸ਼ ਹੁੰਦਾ, ਉਹਦੇ ਵਿੱਚ ਚੰਗੇ ਵੀ ਮਾਰੇ ਜਾਂਦੇ ਨੇ।
ਤੁਸੀਂ ਇੱਕ ਹੁਣ ਆਉਣ ਵਾਲੇ ਸਮੇਂ ਦੀ ਵੀ ਭਵਿੱਖਬਾਣੀ ਕਰਦੇ ਹੋ, ਉਹ ਕੀ ਹੈ?
ਆਉਣ ਵਾਲੇ ਸਮੇਂ ਦੀ ਜੇ ਆਹ ਜੇ ਇਹ ਮੈਂ 1.5 ਸਾਲ, ਸ਼ਾਇਦ 2 ਸਾਲ ਪਹਿਲਾਂ ਫੇਸਬੁੱਕ ਤੇ ਪਾ ਚੁੱਕਿਆ ਜੀ। ਜਾਂ ਇਹ ਆ 25 ਦੀ 29 30 ਵਾਲੀ ਡੇਟ, ਜਿਹੜੀ ਨਵੰਬਰ ਦੀ ਡੇਟ ਹੈ।
2025 29 ਨਵੰਬਰ ਦੀ ਡੇਟ।
ਹਾਂਜੀ, 29 29 30 ਵਾਲੀ ਰਾਤ ਨੂੰ 3 ਵੱਜ ਕੇ 33 ਮਿੰਟ 37 ਸਕਿੰਟ ਤੇ ਸੰਸਾਰ ਦਾ ਤੇ ਭਾਰਤ ਦਾ ਨਕਸ਼ਾ ਬਦਲਦਾ। ਇਹ ਮੈਂ ਪਹਿਲਾਂ ਕਹਿ ਚੁੱਕਿਆ, ਮਤਲਬ ਪਹਿਲਾਂ ਪਾ ਚੁੱਕਿਆ, ਕੋਈ ਸਮਝੋ ਨਾ।
ਪਰ ਕਿਸ ਤਰ੍ਹਾਂ ਦਾ ਬਦਲਾਵ ਹੋਣਾ ਹੈ, ਜਿਵੇਂ ਤੁਸੀਂ ਦੱਸ ਰਹੇ ਹੋ?
ਬਦਲਾਵ ਜੀ ਇਸ ਤਰ੍ਹਾਂ ਵੀ ਸੰਸਾਰ ਦਾ ਨਕਸ਼ਾ ਬਦਲ ਜਾਣਾ। ਕਿੱਦਾਂ ਹੋਣਾ? ਜਦੋਂ ਪਾਪ ਵੱਧ ਜਾਂਦਾ, ਫਿਰ ਉੱਥੇ ਸੰਸਾਰ ਦੇ ਪਾਪ ਨੂੰ ਖਤਮ ਕਰਨਾ, ਇੱਕ ਵਾਰੀ ਸ੍ਰਿਸ਼ਟੀ ਦਾ ਸੰਘਾਰ ਹੁੰਦਾ, ਨਾਸ਼ ਹੁੰਦਾ, ਉਹਦੇ ਵਿੱਚ ਚੰਗੇ ਵੀ ਮਾਰੇ ਜਾਂਦੇ ਨੇ।